ਮੈਂ ਤੇ ਜੰਡਿਆਲਿਓਂ ਆਈ, ਉਹ ਇੱਥੇ ਸਭ ਕੁਝ ਕਰ ਗਏ। ਮੈਂ ਗੱਲਬਾਤ ਕਾਹਦੀ ਦੱਸਾਂ?
ਕੋਈ ਰੰਜਿਸ਼ ਸੀ ਪੁਰਾਣੀ ਉਹਨਾਂ ਨਾਲ?
ਨਹੀਂ, ਸਾਡਾ ਕੋਈ ਦੁਸ਼ਮਣੀ ਨਹੀਂ, ਕਿਸੇ ਨਾਲ ਵੈਰ ਨਹੀਂ। ਪਤਾ ਨਹੀਂ ਕੀ ਰੱਬ ਦਾ ਭਾਣਾ ਵਰਤ ਗਿਆ, ਸਾਡਾ ਕੋਈ ਕਿਸੇ ਨਾਲ ਵੈਰ।
ਕਿਹਦੇ ਵੱਲੋਂ ਚਲਾਈਆਂ ਗਈਆਂ?
ਕੀ ਪਤਾ ਕਿਹਦੇ ਵੱਲੋਂ ਚਲਾਈਆਂ ਗਈਆਂ, ਅਸੀਂ ਕਿਹੜੇ ਵੇਖ।
ਅੱਜ ਕੋਈ ਫੰਕਸ਼ਨ ਤੇ ਆਏ ਹੋਏ ਸੀ ਉਹ?
ਹਾਂਜੀ,
ਕਾਹਦਾ ਫੰਕਸ਼ਨ?
ਉਹ ਤਾਂ ਸਾਲੇ ਨੂੰ ਵੇਖਾ ਹੀ ਵੇਖਾ ਵਿਖਾਈ ਆਈ।
ਤੇ ਕੌਂਸਲਰ ਸੀ ਮੌਜੂਦਾ, ਲੋਕਾਂ ਦੀ ਹੈਲਪ ਕਰਦੇ ਸੀ, ਆਖਰ ਨੂੰ ਕਿਉਂ ਇਸ ਤਰ੍ਹਾਂ ਦਾ ਜਿਹੜਾ ਕੰਮ ਕੀਤਾ ਗਿਆ?
ਹਾਂਜੀ ਹਾਂਜੀ, ਧਮਕੀਆਂ ਦਿੰਦੇ ਸੀ।
ਕੀ ਗੱਲ ਸੁਣਿਆ ਕਿ ਨਸ਼ਾ ਰੋਕ ਰੋਕਦੇ ਸੀ, ਨਸ਼ਾ ਵੇਚਣ ਕਹਿੰਦੇ ਸੀ ਨਸ਼ਾ।
ਰੋਕਦੇ ਵੀ ਪਰ ਨਹੀਂ ਲੋਕੀ ਰੋਕਦੇ, ਪਰ ਇਹਨੇ ਕਿਸੇ ਦਾ ਮਾੜਾ ਨਹੀਂ ਕੀਤਾ, ਭਲਾ ਹੀ ਕਰਦਾ ਸੀ, ਹਰ ਇੱਕ ਦੇ ਸਹਿਮਤ ਸੀ। ਪਤਾ ਨਹੀਂ ਲੋਕੀ ਕਿਉਂ ਮਗਰ ਪੈ ਗਏ ਇਹਦੇ।
ਕਿੰਨੇ ਵਜੇ ਦਾ ਟਾਈਮ ਸੀ?
ਹੁਣ ਇਹ ਤੇ ਰੱਬ ਹੀ ਜਾਣਦਾ, ਕਰ ਤਿੰਨ ਵਜੇ ਦਾ ਟਾਈਮ ਆ ਕਰੇ। ਅਸੀਂ ਤੇ ਘਰ ਅਸੀਂ ਤੇ ਬੜਾ ਸਾਨੂੰ ਦੇਖਣ ਡਏ ਆ ਵੀ ਆਉਣ ਡਏ ਕਿ ਨਹੀਂ ਅਜੇ।
ਹਮੇਸ਼ਾ ਲੋਕਾਂ ਦਾ ਭਲਾ ਹੀ ਕੀਤਾ, ਪਰ
ਭਲਾ ਹੀ ਕੀਤਾ ਮੇਰੇ ਪੁੱਤ ਨੇ ਤੇ ਭਲਾ ਹੀ ਕੀਤਾ ਵਾ। ਮੇਰਾ ਤੇ ਬੱਚਾ ਕਿਸੇ ਨਾਲ ਮਾੜੀ ਚੰਗੀ ਨਹੀਂ ਕਰਦਾ, ਆਖਣਾ ਕੋਈ ਗੱਲ ਨਹੀਂ। ਨਹੀਂ ਪਤਾ ਨਹੀਂ ਕਾਹਦੇ ਵੈਰ ਲਏ ਲੋਕਾਂ ਨੇ ਸਾਥੋਂ। ਅਸੀਂ ਤੇ ਕਿਸੇ ਨਾਲ ਸਾਡੀ ਮਹੱਲੇ ਸ਼ਹਿਰ ਚ ਕਿਤੇ ਹੈ ਹੀ ਨਹੀਂ ਕਿਸੇ ਨਾਲ ਲਾਗਤ ਬਾਜੀ ਨਹੀਂ ਪਾ ਸਾਡੀ ਤੇ ਕਿਸੇ ਨਾਲ ਲਾਗਤ।
ਕੋਈ ਧਮਕੀ ਧਮਕੀ ਮਿਲੀ ਸੀ?
ਧਮਕੀ ਵੀ ਦਿੱਤੀ ਸੀ।
ਕਿੰਨਾ ਲੋਕਾਂ ਨੂੰ?
ਸਾਡੇ ਲਾਗੇ ਗੁਆਂਢੀ ਉਧਰ ਮੁੰਡੇ ਮੰਡੇ ਲੜਦੇ ਸੀ ਸਮੈਕ ਤੋਂ।
ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਕਰਮਜੀਤ ਸਿੰਘ।
ਤੇ ਇੱਥੇ ਲਾਗੇ ਸ਼ੋਪ ਤੁਹਾਡੀ?
ਆਹ ਨਾਲ ਦੀ ਸ਼ੋਪ ਮੇਰੀ ਆਪਣੀ।
ਤੇ ਭਾਜੀ ਕਿੱਥੇ ਅ, ਗੋਲੀ ਕਿੱਥੇ ਚੱਲੀ ਹੈ ਜੀ?
ਗੋਲੀ ਆ ਨਾਲ ਮੇਰੇ ਬਗਲੇ 'ਚ।
ਤੇ ਤੁਹਾਨੂੰ ਕ- ਕਦੋਂ ਪਤਾ ਲੱਗਾ, ਕਿਸ ਤਰ੍ਹਾਂ ਜੀ?
ਮੈਂ ਇਹਦੇ ਅੰਦਰ ਬੈਠਾ ਪਿਆ ਸੀ ਤੇ ਜਦੋਂ ਖੜਾਕ ਦੀ ਆਵਾਜ਼ ਆਈ ਆ ਤੇ ਆਪਾਂ ਨੂੰ ਐਂ ਲੱਗਾ ਜਾਂ ਤੇ ਕੋਈ ਮੋਟਰਸਾਈਕਲ ਦੇ ਪਟਾਕੇ ਪੈਂਦੇ ਪਏ ਆ ਤੇ ਜਾਂ ਇਹਨਾਂ ਦਾ ਸਿਲੰਡਰ ਫਟਿਆ।
ਅੱਛਾ ਅੱਛਾ
ਤੇ ਜਦੋਂ ਬਾਹਰ ਆਣ ਕੇ ਵੇਖਿਆ ਤੇ ਉੱਥੇ ਇੱਕ ਅ, ਗੋਲਿਆ ਖੂਨ ਦੇ ਨਾਲ ਲੱਥਪੱਥ ਪਿਆ ਸੀ ਬੰਦਾ।
ਅੱਛਾ, ਤਕਰੀਬਨ ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ?
ਘੱਟ ਤੋਂ ਘੱਟ ਜਾਂ ਤਿੰਨ ਜਾਂ ਚਾਰ ਚੱਲੀਆਂ।
ਠੀਕ ਹੈ, ਤੇ ਅ, ਕਾਹਦੇ ਤੇ ਆਏ ਸੀ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਜੀ?
ਉਹ ਮੋਟਰਸਾਈਕਲ ਤੇ ਆਏ ਸੀ, ਉਹ ਤੇ- ਉਹ ਅੱਗੋਂ ਦੱਸਦੇ ਸੀ ਕਿ ਉਹ ਮੋਟਰਸਾਈਕਲ ਆਏ ਸੀ, ਮੋਟਰਸਾਈਕਲ ਆ ਉਹ ਸਾਹਮਣੇ ਖਿਲਾ ਰਿਹਾ ਸੀ, ਇੱਕ ਬੰਦਾ ਆਇਆ ਮਗਰ ਮੂੰਹ ਢੱਕਿਆ ਸੀ ਉਹਨੇ, ਉਹ- ਉਹਨੇ ਗੋਲੀਆਂ ਚਲਾ ਕੇ ਉਹ ਭੱਜ ਗਿਆ ਅੱਗੇ।
ਠੀਕ ਹੈ। ਅੱਛਾ ਅੱਛਾ, ਤੇ ਤ- ਤਕਰੀਬਨ ਕਿੰਨੀਆਂ ਗੋਲੀਆਂ ਚੱਲੀਆਂ?
ਹਾਂਜੀ, ਬਸ ਇਹ ਤਿੰਨ ਜਾਂ ਚਾਰ।
ਤੇ ਬੰਦੇ ਦੀ ਹਾਲਤ ਕੀ ਕਿਸ ਤਰ੍ਹਾਂ ਦੀ ਸੀਗੀ ਉਹ?
ਹਾਲਤ ਉਹਦੀ ਉਸ ਟਾਈਮ ਨਹੀਂ ਬਹੁਤ ਮਾੜੀ ਸੀ, ਉਹ ਕੋਈ ਹਿਲਜੁਲ ਨਹੀਂ ਹੈਗੀ।
ਹਾਂਜੀ ਸਰ, ਅ, ਜਿਹੜੀ ਅੱਜ ਗੋਲੀ ਚੱਲੀ ਹੈ, ਕਿਹੜੀ ਜਗ੍ਹਾ ਚੱਲੀ ਹੈ, ਕਿ ਕਿੱਥੇ ਐਡਰੈਸ?
ਇਹ ਛਾੜਾ ਸਾਹਿਬ ਦੀ ਬੈਕ ਸਾਈਡ ਹੈ ਜੀ। ਇੱਥੇ ਕੋਈ ਨਹੀਂ ਅ, ਪਤਾ ਲੱਗਾ ਜੀ ਕੋਈ ਜੰਡਿਆਲੇ ਤੋਂ ਹੀ ਬੰਦਾ, ਆਪਾਂ ਚੈੱਕ ਕਰ ਰਹੇ ਤਾਂ ਮੈਨੂੰ ਹਸਪੀਟਲ ਚੈੱਕ ਕਰ ਲਓ।
ਤੇ ਸਰ ਕੁਝ ਪਤਾ ਲੱਗਾ ਕੌਣ ਸੀਗਾ ਜੀ ਉਹ? ਅੱਛਾ, ਤੇ ਤਕਰੀਬਨ ਕਿੰਨੀਆਂ ਕੁ ਗੋਲੀਆਂ ਸਰ ਚੱਲੀਆਂ ਨੇ ਜੀ?
ਦੋ ਸਾਨੂੰ ਖੋਲ ਮਿਲੇ ਮੌਕੇ ਤੋਂ ਜੀ।
ਕੀ ਨਾਮ ਜੀ ਆਪਣਾ ਭਾਜੀ?
ਮੇਰਾ ਨਾਮ ਤੇ ਹਰਪਾਲ ਸਿੰਘ ਆ।
ਤੇ ਭਾਜੀ ਕੀ ਅ, ਗੱਲ ਹੋਈ ਜਿਹੜੀ ਗੋਲੀ ਚੱਲੀ ਹੈ?
ਆਪਾਂ ਨੂੰ ਕੋਈ ਨਹੀਂ ਪਤਾ ਭਰਾਵਾ, ਸਾਨੂੰ ਤਾਂ ਉਹਨਾਂ ਨੇ ਬੁਲਾਇਆ ਤੇ ਅਸੀਂ ਤੇ ਦੁਕਾਨ ਤੇ ਪਹੁੰਚ ਗਏ, ਸਾਡੀ ਤੇ ਬਾਜ਼ਾਰ 'ਚ ਆ ਦੁਕਾਨ।
ਅੱਛਾ, ਕੀ ਇਨਫੋਰਮੇਸ਼ਨ ਕੀ ਤੁਹਾਨੂੰ ਆਈ ਸੀਗੀ, ਕੀ ਹੋਇਆ?
ਉਹ ਕਹਿੰਦੇ ਵੀ ਇੱਥੇ ਗੋਲੀ ਚੱਲੀ ਆ ਤੇ ਬਾਹਰ ਇੱਕ ਬੰਦਾ ਡਿੱਗਾ, ਬਸ ਇਹੀ ਗੱਲ ਹੋਈ ਸਾਨੂੰ। ਉਹ ਬਸ ਸਾਡੇ ਆਉਣ ਤੋਂ ਨਾ ਸਾਨੂੰ ਨਹੀਂ ਪਤਾ।
ਅੱਛਾ, ਕੋਈ ਪਤਾ ਲੱਗਾ ਤੇ ਕਿ- ਕਿੱਧਰ ਨੂੰ ਲੈ ਕੇ ਗਏ ਨੇ ਜੀ ਫਿਰ ਉਹ ਬੰਦੇ ਨੂੰ?
ਮੈਨੂੰ ਭਰਾਵਾ ਇਹ ਵੀ ਨਹੀਂ ਪਤਾ ਕਿੱਧਰ ਨੂੰ ਲੈ ਗਏ, ਕੌਣ ਆ, ਕਿੰਨੇ ਖੜਿਆ, ਮੈਨੂੰ ਨਹੀਂ ਇਹ ਗੱਲ ਦਾ ਪਤਾ।
ਠੀਕ ਹੈ, ਪੁਲਿਸ ਵੱਲੋਂ ਕੋਈ ਗੋਲੀ ਬਰਾਮਦ ਕੀਤੀ ਗਈ ਜੀ?
ਆ ਇੱਕ ਪਈ ਸੀ ਇੱਥੇ, ਉਹ ਇਹਨਾਂ ਨੇ ਭਾਈ ਨੂੰ ਦੇਤੀ ਆ ਵੀ ਆ ਵੇਖ ਲਓ, ਸਾਨੂੰ ਨਹੀਂ ਪਤਾ ਜੀ।
ਠੀਕ ਹੈ ਠੀਕ ਹੈ, ਕੋਈ ਮਤਲਬ ਇਨਫੋਰਮੇਸ਼ਨ ਨਹੀਂ ਕਿੱਥੋਂ ਆਏ ਸੀ, ਕੌਣ ਗਏ ਨੇ?
ਸਾਨੂੰ ਪਤਾ ਹੀ ਨਹੀਂ ਭਾਜੀ ਕੌਣ ਹੈ ਕੌਣ ਨਹੀਂ।
ਤੇ ਪਤਾ ਲੱਗਾ ਕੋਈ?
ਆ ਬਾਹਰ ਆ ਨਾ, ਬਾਹਰ ਦਾ ਅੰਦਰ ਹੋਵੇ ਤੇ ਗੱਲ ਕਰੀਏ, ਹੈ ਤੇ ਬਾਹਰ ਆ।
ਹਾਂਜੀ, ਤੇ ਪਤਾ ਲੱਗਾ ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ?
ਪਤਾ ਨਹੀਂ, ਇੱਥੇ ਆਖਣ ਡਏ ਇੱਕ ਦੋ ਚੱਲੀਆਂ, ਇਹ ਕਹਿਣ ਡਏ ਸੀ, ਬਸ ਤਿੰਨ ਬਾਅਦ ਦਾ ਨਹੀਂ ਪਤਾ।
ਤੇ ਉਸ ਤੋਂ ਬਾਅਦ ਉਹਨੂੰ ਲੈ ਗਏ ਸੀ?
ਪਤਾ ਨਹੀਂ, ਉਹਨਾਂ ਦੀ ਕੋਈ ਗੱਡੀ ਆਈ, ਕੌਣ ਆਇਆ, ਗੱਡੀ ਉਹ ਲੈ ਕੇ ਤੇ ਚੱਲ ਗਏ। ਹੁਣ ਸਾਨੂੰ ਇਹ ਵੀ ਨਹੀਂ ਪਤਾ ਵੀ ਗੱਡੀ ਗਈ ਕਿੱਧਰ ਨੂੰ ਲੈ ਗਏ, ਇਹ ਵੀ ਨਹੀਂ ਸਾਨੂੰ ਪਤਾ।
ਠੀਕ।